ਇਥਰ ਓ ਕਜਰ ਓ ਕਜਰ ਓ ਬਾਹਰ ਖੋਲ ਓਏ ਬਾਹਰ ਖੋਲ ਓ ਲਾਡੀ ਬਾਹਰ ਖੋਲ ਸੁਣਿਆ ਤੈਨੂੰ ਰਵੀ ਆ ਯਾਰ ਅਵੀ ਓਏ ਬਦਮਾਸ਼ਾ ਬਾਹਰ ਤਾਂ ਖੋਲ ਹੁਣ ਰਵੀ ਆਗਾ ਤੋ ਬਾਤ ਯਾਰ ਬਕਸਲੇ ਬਾਤ ਲਓ ਹੁਣ ਮਰ ਰਵੀ ਆ ਬਾਹਰ ਖੋਲ ਆਗਲੀ ਕਰੀਏ ਨਾ ਹਾਂ ਆਹ ਦਾ ਬਈ ਇਹਨੂੰ ਸਮਾਨ ਆਹ ਓਡੀ ਕਿਉਂ ਫੜਾਈਆ ਕੀ ਸਮਾਨ ਆਹ ਜੈਨੋ ਇਹ ਕੀ ਕਰਦਾ ਇਹ ਘਰਤੀ ਪੋਤਨ ਇਹ ਮਮਾ ਨੇ ਕਿਹਾ ਹਾਂ ਨਵੇਂ ਲੱਗਿਆ ਪੁਰਾਣੇ ਲੱਗਿਆ ਤੈਨੂੰ ਤਾਂ ਤਿੰਦਾ ਹੀ ਇਹਨਾਂ ਨੂੰ ਸਮਾਨ ਵੇਚੀ ਜਾਨਾ ਨਵੇਂ ਲੱਗਣੋਂ ਪੁਰਾਣੇ ਲੱਗਣੋਂ ਸਾਡੇ ਘਰ ਆਉਂਦੇ ਨਹੀਂ ਤੇਰੇ ਕੋਲੇ ਆਹ ਕਰ ਸਮਾਨ ਪਰ ਕਰ ਕੋਈ ਤੈਨੂੰ ਦੇ ਦੇ ਤੇਰੀ ਮਾਇਆ ਦੇ ਲਿਆਵੇਂ ਤੂੰ ਨਹੀਂ ਕਰੀ ਤੈਨੂੰ ਆਇਆ ਪਤਾ ਵੀ ਇਹ ਸਮਾਨ ਵੇਚੀ ਜਾਂਦਾ ਇੱਥੇ ਤੂੰ ਹਟਣਾ ਤੇ ਨਹੀਂ ਹਟਣਾ ਤੂੰ ਆਣੇ ਦੱਸਦਾ ਤੇਰੇ ਕੋਲੇ ਅੱਗੇ ਆਇਆ ਕਦੇ ਮੈਂ ਆਇਆ ਨਹੀਂ ਨਾ ਸਾਡੇ ਆਪ ਦੇ ਬੰਦੇ ਸਾਰਿਆਂ ਨੂੰ ਇਜ਼ਤ ਦੇਾਰ ਨਾ ਜੇ ਤੁਸੀਂ ਜੰਮ ਤੂੰ ਆਖਰੀ ਇਹ ਸਾਡੇ ਤੇ ਤੂੰ ਲੱਸ ਤੂੰ ਰੋਕਣਾ ਤੇ ਤੂੰ ਰੋਕਣਾ ਤੇ ਨਹੀਂ ਰੋਕਣਾ ਉਹ ਤੂੰ ਰੋਕਣਾ ਤੇ ਰੋ ਨਹੀਂ ਰੋਕਣਾ ਹੈ ਮੇਰੇ ਦਾ ਕਰੇ ਵੀ ਫੱਲਾ ਵੀ ਫੱਲਾ ਪੀਂਦਾ ਤਾਂ ਫੇਰ ਵੇਚਦਾ ਕਰੋ ਪੀ ਜਾ ਯਾਰ ਇਨਾ ਕਾਟ ਕੇ ਗੁਰਾ ਗਾ ਕਾਟਿਆ ਫਿਰ ਮਾਮਾ ਦੇ ਪੁੱਤ ਨੂੰ ਮਾਰ ਕੇ ਕਰਨਾ ਤੂੰ ਖਰਚਾ ਪੂਰਾ ਯਾਰ ਹੈ ਉਹ ਵਸਾ ਇਹ ਵਸਾ ਤੇ ਬਾਬਾ ਦੇ ਬਾਬਾ ਨੂੰ ਰੋਣਾ ਓਏ ਐਡਾ ਦਾ ਕੋਈ ਨਹੀਂ ਰੋਣੇ ਪੌਣ ਵਾਲੀ ਕਿਹੜੀ ਗੱਲ ਆ ਯਾਰ ਰੋਣੇ ਪੌਣ ਵਾਲੀ ਕਿਹੜੀ ਗੱਲ ਤੂੰ ਚਿੱਟਾ ਵੇਚਦਾ ਕਿਉਂ ਵੇਚਦਾ ਫੇਰ ਵੇਚਦਾ ਫਿਰ ਤੂੰ ਯਾਰ ਇਹਨਾਂ ਨੂੰ ਮਾਰਨਾ ਤੂੰ ਆਪੀ ਜਾ ਓਏ ਛਾਲੇ ਫਿਰ ਇਹਨਾਂ ਨੂੰ ਖਟੌਂਗ ਮਾ ਅਟਾਲਾ ਘੜਾ ਵੇਣੋ ਤਾ ਦੇ ਤੂੰ ਵੇਚ ਫਿਰ ਹੁਣ ਤੂੰ ਇੱਥੇ ਆਉਣ ਦੇ ਕਿਹੜਾ ਆਉਂਦਾ ਫਿਰ ਮੈਂ ਘੜਾ ਤੂੰ ਕਿਵੇਂ ਵੇਚੇਗਾ ਮੈਂ ਜੋ ਨਹੀਂ ਵੇਚੂਗਾ ਤੂੰ ਲੈ ਵੇਚ ਹੁਣ ਦੇ ਕੇ ਨੂੰ ਨਾ ਜਾਣ ਤੇ ਵੇਖੀ ਆਮ ਦਾ ਬਾਤ ਤੁਹਾਨੂੰ ਤੇ ਨੂੰ ਮੈਂ ਦੇਖੇ ਰਿਹਾ ਮੈਂ ਤੂੰ ਐਡਾ ਘਟਾਗਾ ਬਣਾ ਫਿਰਦਾ ਪਹਿਲੀ ਜ਼ਰ ਆਪਦੇ ਆਪ ਨੂੰ ਚਿੱਟਾ ਵੇਚਦਾ ਤੂੰ ਆਖੀ ਕੋਈ ਹੋਰ ਕਮਾਈ ਕਰ ਤਾ ਤੂੰ ਮੈਨੂੰ ਦੇ ਦਿਆ ਕਰ ਤੀ 100000 ਰੁਪਏ ਵੇਚਦਾ ਲੈ ਤੈਨੂੰ ਇਹੋ ਜਿਹਾ 30000 ਦਵਾਉ ਮੈਂ ਤੂੰ ਯਾਦ ਰੱਖੇਗਾ ਤੈਨੂੰ ਇਹ ਦਾਤਾ ਤੂੰ ਆਪ ਦਾ ਬੱਚਾ ਤੈਨੂੰ ਤਾਂ ਇੱਕ ਮੌਕਾ ਦੇਣਾ ਆ ਵੀ ਜੇ ਤਾ ਤੂੰ ਸੁਧਰਦਾ ਤੈਨੂੰ ਮੈਂ ਤਾਂ ਕਰਕੇ ਆਇਆ ਆ ਪਰ ਨਹੀਂ ਤੇ ਜੇ ਤੂੰ ਅੜੀ ਕਰਦਾ ਫਿਰ ਤੈਨੂੰ ਇਹੋ ਜਿਹਾ 30000 ਮਿਲਣਗੇ ਤੂੰ ਯਾਦ ਰੱਖੇਗਾ ਤਨੂ ਤਾਂ ਕਹਿਣਾ ਠੀਕ ਹੈ ਨਾ ਜੇ ਤੂੰ ਆ ਆਪ ਦੇ ਆਪ ਨੂੰ ਸਮਝਣਾ ਵੀ ਆਪਾਂ ਗਰੀਬ ਘਰ ਦਾ ਪੁੱਤ ਆ ਤੂੰ ਇਹ ਗੱਲਾਂ ਛੱਡਣਾ ਚਾਹਣਾ ਪੀਣ ਪੀਣ ਨੂੰ ਵੀ ਛੱਡਣਾ ਚਾਹਣਾ ਤੇਰੇ ਨਾਲ ਆ ਜੇ ਤੂੰ ਅੜੀ ਨਾ ਵੇਚੀਂ ਐਸੀ ਨਹੀਂ ਵੇਚਣਾ ਦੇਣਾ ਇਹ ਤੈਨੂੰ ਕਹੇ ਤਾਂ ਮੈਂ ਆ ਕੋਈ ਨਹੀਂ ਬੱਜਿਆ ਬਾਬ ਹੈ ਕੀ ਜਾ ਮੈਂ ਜਾਵਾਂ ਬਸ ਪੀ ਜਾ ਕੀ ਜਾ ਦਾਖਲੇ ਲਿਆ ਜਾਇਦਾ ਛਡਾ ਦੇ ਮੈਂ ਤਾਂ ਨਹੀਂ ਛੱਡਣਾ ਅੱਛਾ ਇਹਨੂੰ ਚੁਗਾ ਦੇ ਸੈਂਟਰ ਇਹਨੂੰ ਜਾ ਲੈ ਦੋ ਸ਼ਕਰ ਤੂੰ ਐ ਕਰੀ ਸਾਰਿਆਂ ਦਾ ਇਲਾਜ ਕਰੂੰ ਮੈਂ ਹੁਣ ਇਹ ਵੀ ਯਾਦ ਰੱਖੀ ਗੱਲ ਸਹੀ ਹੈ ਨਾ ਸਾਰਿਆਂ ਦਾ ਯਾਦ ਕਰੂੰ ਆਹ ਚਿੱਟਾ ਤੂੰ ਵੇਚੀ ਜਨਾ ਠੀਕ ਹੈ ਨਾ ਇਹ ਸਾਰਿਆਂ ਦਾ ਯਾਦ ਕਰੂੰ ਮੈਂ ਹੁਣ ਪ੍ਰਸ਼ਾਸਨ ਨੂੰ ਕਹਿਣਾ ਜਾਣਾ ਫੋਟੇ ਸਾਹਮਣੇ ਖੜਾ ਤੇ ਅਸੀਂ ਘੋੜੇ ਵਾਲੇ ਦਾਲ ਪੰਥ ਸਾਰੇ ਬੁਲਾਵਾਂਗੇ ਤੇ ਚਿੱਟਾ ਦੀਨ ਨੂੰ ਕਹਿਣਾ ਠੀਕ ਹੈ ਨਾ ਤੈਨੂੰ ਤਾਂ ਰੰਦਾ ਨਹੀਂ ਆ ਕੋਈ ਯਾਰ ਤੂੰ ਕਦੋਂ ਆਇਆ ਤੇਰੇ ਕੋਲੇ ਜਾਈ ਮੈਂ ਆਇਆ ਨਾ ਤੇਰੇ ਕੋਲ ਮੈਂ ਸਾਰੇ ਤੁਸੀਂ ਕਿਹੜਾ ਹਟਦੇ ਆ ਆਜੇ ਨਹੀਂ ਹੜਦੇ ਬਾਬਾ ਯਾਰ ਪਾਈ ਬਣੇ ਅੰਤ ਤੂੰ ਬਾਹਰ ਹੋ ਕੇ ਗੱਲ ਕਰ ਤੂੰ ਇੱਥੇ ਖੜ ਕੇ ਕਰੂ ਮੈਂ ਮੈਂ ਇੱਥੇ ਖੜ ਕੇ ਕਰੂਗਾ ਮੈਂ ਇੱਥੇ ਖੜ ਕੇ ਕਰੂ ਯਾਰ ਮੈਂ ਤਾਂ ਕਰੀ ਓਏ ਇੱਥੇ ਖੜ ਕੇ ਕਰੂ ਗੱਲ ਦੂਜਾ ਤੂੰ ਫਿਰ ਤੂੰ ਨਹੀਂ ਹੜਦਾ ਤੂੰ ਹੜ ਜੇ ਨਾ ਤੈਨੂੰ ਹਟਾ ਦਿਆਂਗੇ ਵਾਦੇ ਕਰ ਲੋ ਫਿਰ ਨਾ ਹੜਦਾ ਨਹੀਂਗਾ ਯਾਰ ਹਾਂ ਮੈਂ ਹੜਦਾ ਨਹੀਂ ਬਈ ਮੈਂ ਤਾਂ ਵੇਚੂਗਾ ਤੂੰ ਮੈਨੂੰ 30000 ਦਿੰਨਾ ਮਣੀ ਵੇਚਦਾ ਆਹ ਸੱਟ ਕੋਹਾ ਮੇਰੇ ਨਾਲ 50000 ਦਿੰਨਾ ਤਾਂ ਆਹ ਹੋ ਫਿਰ ਏਡਾ ਤੂੰ ਏਡਾ ਕਿੱਡਾ ਕਹੋ ਆਪਦੇ ਆਪ ਨੂੰ ਸਮਝੀ ਜਾਂਦਾ ਹੋਵੇ ਐਂ ਵੇਚਾਂਗਾ ਐਂ ਵੇਚਾਂਗਾ ਤੂੰ ਬੇਚ ਨੂੰ ਹਟਾਵਾਂਗੇ ਤੈਨੂੰ ਬਾਸ ਫਿਰ ਕੋਈ ਨਹੀਂ ਫਰਤਾ ਦੀ ਮਾਂ ਵੇਚੂ ਮੇਰੇ ਗਾਣਾ ਨਾਲ ਸਿੱਧੀ ਆ ਆ ਤੈਨੂੰ ਦਾਸ ਤਾ ਹੋ ਗਈ ਨਾ ਨਾ ਆ ਜਾ ਰਹੇ ਹੁਣ ਤੱਕ ਮੇਰੀ ਤਲਬੇ ਚੱਟਦਾ ਰਹਿਾਂਗੇ ਓਏ ਏਡੇ ਤਲਬੇ ਚੱਟਣ ਨੂੰ ਏਡਾ ਕਾ ਤੂੰ ਰਾਜਾ ਬਣ ਗਿਆ ਓਏ ਹਾਂ ਤਾਲ ਫੇ ਚੱਕ ਨੂੰ ਅੰਬਰ ਛੱਕ ਲਿਆ ਉਹਨੇ ਛੱਡ ਤਾ ਉਹਨੇ ਪਰ ਮੈਂ ਚੰਗਿਆ ਕਿ ਅੰਬਰ ਤੇ ਛੱਕ ਨਾਲ ਆ ਰਹੇ ਨੇ ਓਏ ਤੂੰ ਸਭ ਨੂੰ ਜਾਣਦਾ ਤੇਰੇ ਕੋਲੇ ਸਾਰੇ ਆਂਦੇ ਨਾ ਜੀਪੂ ਦੇ ਡਾਂਗ ਫਰੀਏ ਪਰ ਸਰ ਕੱਲ ਡਾਂਗ ਫਰੀਏ ਦੇ ਚਲੇ ਜਾ ਕੇ ਸੰਗਲ ਲਵਾਇਆ ਜੀਪੂ ਨੂੰ ਸਾਡਾ ਜੇ ਸਾਡਾ ਜੇ ਜੇ ਲੋ ਸਾਨੂੰ ਦੀਹਾ ਨਾ ਜੀ ਅਸੀਂ ਜਰੂਰ ਉਹਦੇ ਡਾਂਗ ਛੱਡੀ ਕਰਾਂਗੇ ਹਾਂ ਕਰਦੇ ਕਮ ਉਹ ਕਿਹੜਾ ਕਿਸ ਦਾ ਪਤੀ ਪੁੱਤ ਨਹੀਂ ਯਾਰ ਠੀਕ ਹੈ ਨਾ ਅਸੀਂ ਤੇਰਾ ਤੈਨੂੰ ਰਾਸਤਾ ਤੇਰਾ ਇਲਾਜ ਕਰਾਉਣ ਵਾਲੇ ਤੂੰ ਕਰ ਲਈ ਕੀ ਕਰਦਾ ਮੈਂ ਕਰਾਉਣ ਵਾਲੇ ਮੇਰੇ ਬਾਾਰ ਜਾ ਕੇ ਮੈਂ ਤੈਨੂੰ